ਭਾਈ ਜੀ ਕੀ ਨਾਮ ਹੈ ਆਪਣਾ ਰਾਮਨਦੀਪ ਸਿੰਘ ਜੀ ਜਿਹੜੇ ਘਰ ਚੋਰੀ ਹੋਈ ਹੈ ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ ਕੁਝ ਦੱਸੋਗੇ ਥੋੜਾ ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ ਤੇ ਇਹਨਾਂ ਨੂੰ ਰਾਤ ਤੀਹ ਕਹਿੰਦੇ ਵੀ ਚੋਰੀ ਹੋ ਗਈ ਸਾਨੂੰ ਸਵੇਰੇ ਪਤਾ ਲੱਗਿਆ ਤੇ ਫਿਰ ਇੱਥੇ ਸਾਰੇ ਜਾਨੀ ਜਿੰਨੇ ਪਿੰਡ ਦੇ ਲੋਕ ਨੇ ਪੁਲਿਸ ਪ੍ਰਸ਼ਾਸਨ ਸਾਹਿਬ ਇੱਥੇ ਆਇਆ ਤੇ ਉਹਦੀ ਇਨਕੁਆਰੀ ਚੱਲ ਰਹੀ ਹੈ ਕਿਵੇਂ ਚੋਰੀ ਹੋਈ ਹੈ ਚੋਰ ਕਿੱਥੋਂ ਦੇ ਐਂਟ ਹੋਏ ਨੇ ਕਿਸੇ ਪਤਾ ਲੱਗਿਆਗਾ ਚੋਰ ਇਥੋਂ ਦੀ ਜ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ ਇਹਦੇ ਨਾਲ ਪੁਰਾਣਾ ਅਟੈਚ ਆ ਇਹਦੇ ਉੱਪਰੋਂ ਸੱਤ ਉੱਪਰ ਦੀ ਚੜ ਕੇ ਅੰਦਰ ਦੀ ਕੌੜੀ ਉਤਰ ਗਏ ਨੇ ਤਾਂ ਕਿੰਨਾ ਕੀ ਕੁਝੋਰੀ ਹੋਇਆ ਕਿੰਨੀ ਅਲਮਾਰੀਆਂ ਚੋਰੀ ਹੋਇਆ ਜਣੀ 90 92 ਤੋਂ ਲੈ ਕੇ ਸੌਣੇ ਦੇ ਨੇ ਤੇ ਦੋ ਦੋ ਪੇਟੀਆਂ ਤਿੰਨ ਨਮਾਰੀਆਂ ਸੋ ਇਹਨਾਂ ਦੀ ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਏ ਕੋਈ ਸੁਣਾ ਗਦ ਪੇਮੈਂਟ ਵੀ ਸੀ 235000 ਰੁਪਏ ਮੰਗੂਸਾਰਾ ਵੀ ਸੀ ਪਰਵਾਰ ਦਾ ਸੀ ਜਿਹੜਾ ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ ਜਦੋਂ ਚੋਰੀ ਹੋਈ ਸੀ ਤਾਂ ਉਦੋਂ ਗਾਉਂ ਸੀ ਇੱਥੇ ਆਪ ਵੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇਹਨਾਂ ਦੀ ਨੂ ਰਾਣੀ ਰਹਿੰਦੇ ਨੇ ਇੱਥੇ ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰੇ ਗਿਆ ਹੋਇਆ ਹੈ ਕਿੰਨੇ ਬੇਟੇ ਬੇਟੀਆਂ ਦਾ ਸੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਯਾਰ ਤੇ ਦੋਏ ਬੇਟਿਆਂ ਦਾ ਸੀ ਤੇ ਕਾਜਨ ਸਿਸਟਰ ਦਾ ਸੀ ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ ਉਹ ਵੀ ਬਾਹਰ ਨੂੰ ਤੇ ਕੁਸ ਆਬਦਾ ਇਹਨਾਂ ਦਾ ਚਾਚਾ ਜੀ ਵਰਾਂ ਦਾ ਸੀ ਜਿਹੜਾ ਜੋ ਤਾਂ ਹੁਣ ਮੰਗ ਕੀ ਕਰਦੇ ਮੰਗ ਬੱਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੁਣ ਕਰਵਾਉਣੀ ਚਾਹੀਦੀ ਪੁਲਿਸ ਵਾਲਿਆਂ ਨੂੰ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ ਦੁਨੀਆ 'ਚ ਚੋਰੀਆਂ ਵੱਧ ਗਈਆਂ ਨੇ तकरीबन ਉਹ ਰੋਜ਼ ਸੁਣਦੇ ਆ ਵੀ ਕਿਤੇ ਪਿੰਡੀ 'ਚ ਹੋ ਗਈ ਕਿਤੇ ਕਿਸੇ ਪਿੰਡ ਹੋ ਗਈ ਚੋਰੀਆਂ ਦਾ ਹਰ ਕੱਲਾ ਬਹੁਤ ਚੱਲ ਰਿਹਾ ਹੈ ਬੱਚੀ ਨਾਮ ਹੈ ਆਪਣਾ ਬਾਬੂ ਸਿੰਘ ਸਰਪੰਚ ਸਰਪੰਚ ਸਾਹਿਬ ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ ਪਿੰਡ ਨਮੋਲ ਚ ਜੀ ਇਹ ਇੱਕ ਚੋਰੀ ਹੋਈ ਆ ਮੇਰੇ ਆਸ ਗਮਾਂਡ ਜੀ ਹੈ ਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ ਤੇ ਪ੍ਰਸ਼ਾਸਨ ਨੂੰ ਵੀ ਮੈਂ ਕਰਿਆ ਤਿੰਨ ਕ ਵਜੇ ਸਾਨੂੰ ਦੱਸਿਆ ਪਾਉਣੇ ਕਿ 3 ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਇਹ ਆਪਣੀ ਚੋਰੀ ਹੋ ਗਈ ਤੇ ਪਾਉਣੇ 3 ਕ ਵਜੇ ਮੈਂ ਲਗਭਗ ਉਰੇ ਆ ਗਿਆ ਸੀ ਤੇ ਜਦੋਂ ਮੈਂ ਆ ਕੇ ਦੇਖਿਆ ਘਣਿਆੜ ਘਣਿਆ ਹੋ ਜਾ ਕਰਿਆ ਪਿਆ ਦੀਆ ਨਮਾਰੀਆਂ ਨਵਰੀਆਂ ਦੇ ਜਿੰਦੇ ਜਿੰਦੇ ਲੋਕ ਲੋਕ ਥੋੜੇ ਪਏ ਤੇ ਉਦੋਂ ਬਾਅਦ ਮੈਂ ਐਸਐਸਓ ਸਾਹਿਬ ਨਾਲ ਗੱਲ ਕੀਤੀ ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ ਵੀ ਤੁਸੀਂ ਇਹਦੇ ਵਿੱਚ ਹੱਥ ਉਤਨਾ ਲਾਓ ਅਸੀਂ ਫਿੰਗਰਪ੍ਰਿੰਟ ਲਵਾਵਾਂਗੇ ਆ ਕੇ ਕਿੰਨੇ ਇਹ ਆ ਗਏ ਤੇ ਆ ਕੇ ਇਹਨਾਂ ਨੇ ਚੱਕ ਚੁੱਕ ਕਰਿਆ ਹੁਣ ਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸਾਕ ਮਿਲਦਾ ਉਹ ਲੱਭ ਰਹੇ ਨੇ ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ ਕਿੰਨੇ ਗੈਣੇ ਨੇ ਜਿਹੜੇ ਚੋਰੀ ਹੋਈ ਨੇ ਜਿਵੇਂ ਪਰਿਵਾਰ ਦੱਸ ਰਿਹਾ ਹੈ ਉਹ ਜੀ ਇਹ ਲੋ 92 ਟੋਲੇ ਕਹਿੰਦੇ ਨੇ ਜੀ ਲਗਭਗ ਖੁਸ਼ ਨਕਦੀ ਰੁਪਏ ਤੇ ਲੈਂਦੇ ਹੋਏ ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ ਕੋਈ ਬੇਟਾ ਪਰਿਵਾਰ ਚ ਜੀ ਇਹ ਦੋਨੇ ਜੀ ਆਮ ਭੋਲਾ ਸਿੰਘ ਝੂੜ ਸਿੰਘ ਕਹਿੰਦੇ ਨੇ ਨਾਮ ਦਾ ਪਛੰਗਾ ਕਾਗਜ਼ਾਂ ਚ ਤੇ ਇਹ ਦੋਨੇ ਜੀ ਇਹ ਤੇ ਗਈ ਤੇ ਇੱਕ ਇਹਨਾਂ ਦੀ ਪੋਤੀ ਐ 6-7 ਸਾਲ ਦੀ ਤੇ ਇੱਕ ਇਹਨਾਂ ਦੀ ਨੂੰਹ ਹੈ ਜੀ ਮੁੰਡੇ ਤਾਂ ਦਨੇ ਕੰਟਰੀ ਚ ਬਾਹਰ ਨਹੀਂ ਕਿ ਮੁੰਡੇ ਦਾ ਕੋਈ ਨਹੀਂ ਸੀ ਤੇ ਦੋਨੇ ਬੇਟੇ ਨੇ ਤੇ ਬਾਹਰ ਨੇ ਚਾਰੇ ਜੀ ਦੇ ਇੱਕ ਇੱਕ ਕਮਰੇ ਚ ਵੇਖ ਦੇ ਕੇ ਰਾਤ ਤੇ ਜਿਹੜੇ ਦੂਜੇ ਕਮਰਿਆਂ ਚ ਉਹ ਚੋਰੀ ਹੋਈ ਆ ਉਹ ਵੇਲੇ ਤੇ ਨਾਲੇ ਇਸ ਚੀਜ਼ ਦੇ ਅਸੀਂ ਆ ਕੇ ਹੋ ਕਰੀ ਹੈਗੀ ਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ ਤੇ ਲੱਗੀ ਹੋਈ ਹੈ ਕਿ ਕਿਸ ਰਾਕ ਲੱਭਦਾ ਇਹਨਾਂ ਨੂੰ ਸਰ ਜਿਹੜੀ ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਆ ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਲਪ ਸੱਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਜਿਵੇਂ ਸੀਸੀਟੀਵੀ ਫੁਟੇਜ ਹੋਗੀ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ। ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ ਹੈ ਨਕਦੀ ਚੋਰੀ ਦੀ ਹੈ ਕੀ ਕੁਝ ਚੋਰੀ ਹੋਇਆ ਹੈ। ਬਜੀ ਕੀ ਨਾਮ ਹੈ ਆਪਣਾ? ਰਾਮਨਦੀਪ ਸਿੰਘ। ਤਾਂ ਜੀ ਜਿਹੜੇ ਘਰ ਚੋਰੀ ਹੋਈ ਆ ਉਹਦੇ ਬਾਰੇ ਕੀ ਕੀ ਜਾਣਕਾਰੀ ਆ ਤੁਹਾਨੂੰ ਕੁਝ ਦੱਸੋਗੇ ਥੋੜਾ ਇਹ ਮੇਰੇ ਚਾਚਾ ਹੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ ਤੇ ਇਹਨਾਂ ਨੂੰ ਰਾਤ ਤੀ ਕਹਿੰਦੇ ਵੀ ਚੋਰੀ ਹੋ ਗਈ ਸਾਨੂੰ ਸਵੇਰੇ ਪਤਾ ਲੱਗਿਆ ਤੇ ਫਿਰ ਇੱਥੇ ਸਾਰੇ ਜਾਨੀ ਜਿੰਨੇ ਪਿੰਡ ਦੇ ਲੋਕ ਨੇ ਪੁਲਿਸ ਪ੍ਰਸ਼ਾਸਨ ਸਾਹਿਬ ਇੱਥੇ ਆਇਆ ਤੇ ਉਹਦੀ ਇਨਕੁਆਰੀ ਚੱਲ ਰਹੀ ਹੈ ਕਿਵੇਂ ਚੋਰੀ ਹੋਈ ਆ ਚੋਰ ਕਿੱਥੋਂ ਦੇ ਐਂਟਰ ਹੋਏ ਨੇ ਕੁਝ ਪਤਾ ਲੱਗਿਆਗਾ ਚੋਰ ਇਥੋਂ ਦੀ ਜ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ ਇਹਦੇ ਨਾਲ ਪੁਰਾਣਾ ਅਟੈਚ ਹੈ ਇਹਦੇ ਉੱਪਰ ਸੱਤ ਉੱਪਰ ਦੀ ਛੜ ਕੇ ਅੰਦਰ ਦੀ ਕੌੜੀ ਉਤਰ ਗਏ ਨੇ ਤਾਂ ਕਿੰਨਾ ਕੀ ਕੁਝ ਚੋਰੀ ਹੋਇਆ ਕਿੰਨੀ ਅਲਮਾਰੀਆਂ ਚੋਰੀ ਹੋਇਆ ਜਣੀ 90 ਬੰਵੇਂ ਟੋਲੀ ਸਿਉਣੇ ਦੇ ਨੇ ਤੇ ਦੋ ਦੋ ਪੇਟੀਆਂ ਤਿੰਨ ਨਮਾਰੀਆਂ ਸੋ ਇਹਨਾਂ ਦੀ ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਪਰੋਲਾ ਫਰਾਲੀ ਕਰੀ ਆ ਤੇ ਸੋਨਾ ਲੈ ਗਈ ਕੁਛ ਨਗਦ ਪੇਮੈਂਟ ਵੀ ਸੀ 235000 ਰੁਪਏ ਮੰਗੂ ਸਾਰਾ ਵੀ ਸੀ ਪਰਿਵਾਰ ਦਾ ਸੀ ਜਿਹੜਾ ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ ਜਿਹੜਾ ਚੋਰੀ ਹੋਈ ਸੀ ਤਾਂ ਉਹਦੋਂ ਗੌਣ ਸੀ ਇੱਥੇ ਆਪ ਵੀ ਸੀ ਚਾਚਾ ਜੀ ਤੇ ਸਾਡੀ ਚਾਚੀ ਜੀ ਤੇ ਇਹਨਾਂ ਦੀ ਨੂ ਰਾਣੀ ਰਹਿੰਦੇ ਨੇ ਇੱਥੇ ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰੇ ਗਿਆ ਹੋਇਆ ਹੈ ਤਾਂ ਕਿ ਨੇ ਬੇਟੇ-ਬੇਟੀਆਂ ਦਾ ਕੀ ਉਹਨਾਂ ਨੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਫੇਰ ਲਿਆ ਦਾ ਉਹ ਦੋਏ ਬੇਟਿਆਂ ਦਾ ਸੀ ਤੇ ਇੱਕ ਜਨ ਸਿਸਟਰ ਦਾ ਸੀ ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ ਉਹ ਵੀ ਬਾਹਰ ਨੂੰ ਤੇ ਕੁਸ ਆਪਦਾ ਇਹਨਾਂ ਦਾ ਚਾਚਾ ਜੀ ਵਰਾਂ ਦਾ ਸੀ ਜਿਹੜਾ ਜੋ ਤਾਂ ਹੁਣ ਮੰਗ ਕੀ ਕਰਦੇ ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੁਣੇ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ ਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਤੇ ਅੱਗੇ ਨੱਥ ਪਾਉਣੀ ਚਾਹੀਦਾ